ਕਿਸਾਨ ਭਰਾਵੋ, ਲਗਭਗ ਛੇ ਤੋਂ ਸੱਤ ਇੰਚ ਦੀ ਪਨੀਰੀ ਹੋ ਚੁੱਕੀ ਹੈ। ਨੌਂ ਜੂਨ ਨੂੰ ਇਹਦੀ ਬਿਜਾਈ ਹੋਈ ਸੀ ਤੇ ਅੱਜ ਪੱਚੀ ਜੂਨ ਹੈਗੀ ਹੈ ਤਰੀਕ ਜਿਹੜੀ ਇਹ ਵੀਡੀਓ ਬਣ ਰਹੀ ਹੈਗੀ ਆ। ਵੀਡੀਓ ਇਸ ਕਰਕੇ ਬਣਾ ਰਿਹਾ ਕਿ ਇਸ ਸੀਜ਼ਨ 'ਚ ਵੀ, ਆਉਣ ਵਾਲੇ ਸੀਜ਼ਨ 'ਚ ਵੀ ਇਹ ਜਾਣਕਾਰੀ, ਇਹ ਕੀਤਾ ਹੋਇਆ ਤਜਰਬਾ ਤੁਹਾਡੇ ਕੰਮ ਆਉਣਾ ਹੈਗਾ। ਇਹਨੂੰ ਸਾਂਭ ਲਿਓ, ਇਹਨੂੰ ਸੇਵ ਕਰ ਲਿਓ, ਇਹਨੂੰ ਸਿੱਖ ਲਿਓ, ਇਹਤੇ ਤੇ ਤੁਸੀਂ ਆਪਦੀ ਮੋਹਰ ਲਾ ਲਿਓ, ਦ੍ਰਿੜਤਾ ਬਣਾ ਲਿਓ, ਕਿਉਂਕਿ ਲੋਹੇ ਦੀ ਘਾਟ ਆਉਣੀ ਇੱਕ ਆਮ ਹੀ ਚਿੰਨ੍ਹ ਹੈਗਾ, ਇੱਕ ਆਮ ਹੀ ਪ੍ਰੋਬਲਮ ਹੈਗੀ ਆ। ਉਹਨੂੰ ਠੀਕ ਕਰਨ ਤੇ ਕਈ ਵਾਰੀ ਬਹੁਤ ਲੰਬਾ ਸਮਾਂ ਲੱਗ ਜਾਂਦਾ। ਛੋਟਾ ਜਿਹਾ ਤਜਰਬਾ, ਛੋਟੀ ਵੀਡੀਓ ਬਣਾਵਾਂਗੇ। ਤੁਸੀਂ ਕੀ ਕਰਨਾ ਹੈਗਾ, ਚਲੇਟਡ ਲੋਹਾ ਜਾਂ ਆਮ ਜਿਹੜਾ ਵੀਹ ਪਰਸੈਂਟ ਵਾਲਾ ਫੈਰਸ ਸਲਫੇਟ ਲੋਹਾ ਆਉਂਦਾ ਉਹ ਲੈਣਾ, ਦੋਨਾਂ ਚੋਂ ਇੱਕ ਲੈਣਾ। ਦੋਨਾਂ ਚੋਂ ਮਾਤਰਾ ਕਿੰਨੀ ਕਿੰਨੀ ਹੈ? ਚਲੇਟਡ ਲੋਹਾ ਲੈਣਾ ਤਾਂ ਇੱਕ ਕਨਾਲ ਵਾਸਤੇ ਵੀਹ ਲੀਟਰ ਪਾਣੀ ਲਈ ਤੁਸੀਂ ਪੰਜਾਹ ਗ੍ਰਾਮ ਤੱਕ ਲੈ ਸਕਦੇ ਹੋ, ਚਾਲੀ ਤੋਂ ਪੰਜਾਹ ਗ੍ਰਾਮ ਤੱਕ। ਜਿਹੜਾ ਫੈਰਸ ਸਲਫੇਟ ਹੈਗਾ ਉਹ ਇੱਕ ਪਰਸੈਂਟ, ਮਤਲਬ ਕਿ ਵੀਹ ਲੀਟਰ ਵਾਲੀ ਢੋਲੀ ਵਿੱਚ ਦੋ ਸੌ ਗ੍ਰਾਮ ਤੱਕ ਲੈ ਸਕਦੇ ਹੋ, ਪੰਦਰਾਂ ਲੀਟਰ ਵਾਲੀ ਢੋਲੀ ਦੇ ਵਿੱਚ ਡੇਢ ਸੌ ਗ੍ਰਾਮ ਤੱਕ ਲੈ ਸਕਦੇ ਹੋ। ਉਹਦੇ ਨਾਲ ਇੱਕ ਕੰਮ ਕਰਨਾ ਹੈਗਾ ਵੀ ਨਹਿਰੀ ਪਾਣੀ ਲੈਣਾ ਤੇ ਨਹਿਰੀ ਪਾਣੀ ਦੇ ਵਿੱਚ ਪਹਿਲਾਂ ਵੀਹ ਲੀਟਰ ਵਾਲੀ ਢੋਲੀ ਆ ਤਾਂ ਉਹਦੇ ਵਿੱਚ ਤੁਸੀਂ ਚਾਰ ਤੋਂ ਪੰਜ ਗ੍ਰਾਮ ਨਿੰਬੂ ਦਾ ਸੱਤ ਘੋਲ ਲੈਣਾ ਹੈਗਾ। ਬਹੁਤ ਛੋਟਾ ਜਿਹਾ ਹੋਊਗਾ, ਮਿਸ਼ਰੀ ਦੇ ਵਰਗੇ ਟੁਕੜਾ, ਜਿਹਦੇ ਨਾਲ ਆਪਾਂ ਦੁੱਧ ਨੂੰ ਪਾੜ ਕੇ ਪਨੀਰ ਬਣਾਉਣੇ ਹੈਗੇ ਆ। ਜਾਂ ਤੁਸੀਂ ਜੇ ਪੰਦਰਾਂ ਲੀਟਰ ਵਾਲੀ ਢੋਲੀ ਹੈਗੀ ਤਾਂ ਤਿੰਨ ਗ੍ਰਾਮ ਹੀ ਲੈਣਾ ਹੈਗਾ, ਕਿਉਂਕਿ ਲਾਲਚ ਨਹੀਂ ਕਰਨਾ। ਇਹਦੇ ਨਾਲ ਕੀ ਹੈ, ਇਹ ਤੇਜ਼ਾਬੀ ਹੁੰਦਾ, ਨਿੰਬੂ ਵੀ ਤੇਜ਼ਾਬੀ ਹੁੰਦਾ, ਇਹਦੇ ਨਾਲ ਪਾਣੀ ਦੀ ਪੀਐਚ ਥੋੜੀ ਡਾਊਨ ਹੋਏਗੀ। ਜਦੋਂ ਆਪਾਂ ਉਹਦੇ ਵਿੱਚ ਲੋਹੇ ਦਾ ਘੋਲ ਬਣਾਵਾਂਗੇ, ਚਾਹੇ ਫੈਰਸ ਸਲਫੇਟ ਦਾ ਚਾਹੇ ਚਲੇਟਡ ਲੋਹੇ ਦਾ, ਤਾਂ ਜਦੋਂ ਉਹਦਾ ਘੋਲ ਬਣ ਕੇ ਸਪਰੇਅ ਹੋਊਗਾ ਉਹਦੀ ਪੀਐਚ ਬਹੁਤ ਨਾਰਮਲ ਹੋਊਗੀ ਤੇ ਲੋ ਪੀਐਚ ਤੇ, ਮਤਲਬ ਕਿ ਜਾਂ ਨਿਊਟਰਲ ਪੀਐਚ ਤੇ ਆਪਣੇ ਖੇਤ ਦੀ ਖੜੀ ਹੋਈ ਪਨੀਰੀ ਦੇ ਉੱਤੇ ਲੋਹੇ ਦੀ ਘਾਟ ਨੂੰ ਬਹੁਤ ਜਲਦੀ ਪੂਰਾ ਕਰਦਾ ਤੇ ਲੋਹੇ ਨੂੰ ਤੱਤ ਨੂੰ ਪੌਦਾ ਜਿਹੜਾ ਉਹ ਵਧੀਆ ਮਾਤਰਾ ਦੇ ਵਿੱਚ ਵਧੀਆ ਘੱਟ ਸਮੇਂ ਦੇ ਵਿੱਚ ਲੈ ਸਕਦਾ, ਗ੍ਰੀਨਰੀ ਬਣੇਗੀ। ਆਹ ਪਨੀਰੀ ਜਿਹੜੀ ਹੈਗੀ ਆ, ਇਹਦੀਆਂ ਮੈਂ ਤੁਹਾਨੂੰ ਫੋਟੋਆਂ ਲਾ ਰਿਹਾ ਸਕਰੀਨ ਤੇ। ਜਦੋਂ ਇਹ ਪਨੀਰੀ ਅਠਾਰਾਂ ਦਿਨ ਦੀ, ਅਠਾਰਾਂ ਜੂਨ ਦੀ ਸੀਗੀ, ਦਸਵਾਂ ਦਿਨ ਸੀ ਬਿਜਾਈ ਨੂੰ, ਲਗਭਗ ਪਾਣੀ 'ਚ ਡੁੱਬਣੋਂ ਹਟ ਗਈ ਸੀ, ਉਦੋਂ ਇਹ ਤੇ ਲੋਹੇ ਦੀ ਘਾਟ ਆ ਗਈ। ਅਠਾਰਾਂ ਨੂੰ ਟ੍ਰੀਟਮੈਂਟ ਸ਼ੁਰੂ ਕੀਤਾ, ਬਾਈ ਦੀ ਫੋਟੋ ਵੀ ਮੈਂ ਲਾਤੀ, ਬਾਈ ਨੂੰ ਬਹੁਤ ਰਿਕਵਰੀ ਹੋ ਗਈ, ਚੌਵੀ ਨੂੰ ਤਾਂ ਇਹ ਪੂਰੀ ਰਿਕਵਰੀ ਹੋ ਗਈ। ਅੱਜ ਪੱਚੀ ਨੂੰ ਵੀਡੀਓ ਬਣ ਰਹੀ ਹੈ, ਅੱਜ ਪੂਰਨ ਤੌਰ ਤੇ ਹੀ ਰਿਕਵਰੀ ਹੋ ਗਈ। ਲੋਹੇ ਦੀ ਸਪਰੇਅ ਦਾ ਤੁਹਾਨੂੰ ਤਾਂ ਹੀ ਫਾਇਦਾ ਹੋਣਾ ਜੇ ਤੁਸੀਂ ਉਹ ਕਿਆਰੀ ਦੇ ਵਿੱਚ ਚੌਵੀ ਘੰਟੇ ਪਾਣੀ ਭਰ ਕੇ ਰੱਖੋਗੇ। ਇਹ ਕੰਡੀਸ਼ਨ ਉਦੋਂ ਖਰਾਬ ਹੋ ਜਾਂਦੀ ਆ ਜਦੋਂ ਆਪਣੇ ਲੋ ਚੱਲਦੀ ਹੈ, ਬਹੁਤ ਜ਼ਿਆਦਾ ਪਾਣੀ ਕਿਆਰੀਆਂ 'ਚ ਗਰਮ ਹੋ ਜਾਂਦਾ, ਫਿਰ ਆਪਣੀ ਮਜਬੂਰੀ ਹੁੰਦੀ ਹੈ ਲੋਹੇ ਦੀ ਘਾਟ ਨੂੰ ਥੋੜ੍ਹਾ ਜਿਹਾ ਹੌਲੀ ਹੌਲੀ ਪੂਰਾ ਕਰਨਾ ਪੈਂਦਾ ਹੈਗਾ। ਸ਼ਾਮੀ ਚਾਰ ਵਜੇ ਪਾਣੀ ਲਾਉਣੇ ਹੈਗੇ ਤਾਂ ਸਵੇਰੇ ਅੱਠ ਨੌ ਵਜੇ ਤੱਕ ਪਾਣੀ ਰਹਿਣਾ ਚਾਹੀਦਾ। ਆਸੇ-ਪਾਸੇ ਵੀ ਤੁਸੀਂ ਇਸ ਨੂੰ ਭਰ ਕੇ ਰੱਖ ਸਕਦੇ ਹੈਗੇ ਆ। ਹੁਣ ਲੌ ਦਾ ਦੌਰ ਜਿਹੜਾ ਖਤਮ ਹੋ ਚੁੱਕਿਆ, ਜੂਨ ਦੇ ਵਿੱਚ ਆਪਾਂ ਇਹ ਘੱਟ ਸਮੇਂ ਦੀ ਕਿਸਮਾਂ ਤੇ ਜੁਲਾਈ ਦੇ ਪਹਿਲੇ ਹਫ਼ਤੇ ਇਹ ਲੱਗਣ ਲਈ ਤਿਆਰ ਹੋ ਜਾਏਗੀ। ਪੱਚੀ ਸਤਾਈ ਦਿਨਾਂ ਦੀ ਇਹ ਪਨੀਰੀ ਬਹੁਤ ਵਧੀਆ ਫੱਟੀ ਬਣਾ ਜਾਏਗੀ। ਇੰਨੀ ਕੁ ਤੁਹਾਡੇ ਨਾਲ ਬੇਨਤੀ ਸਾਂਝੀ ਕਰਨੀ ਸੀ। ਜੇਕਰ ਤੁਸੀਂ ਚਲੇਟਡ ਲੋਹਾ ਥੱਲੇ ਵੀ ਪਾਉਣਾ ਹੈਗਾ, ਕਿਤੇ ਬਹੁਤ ਹੀ ਜ਼ਿਆਦਾ ਘਾਟ ਆ ਗਈ, ਠੀਕ ਹੈ, ਕਈ ਵੀਰ ਕੀ ਹੈ ਸੁਹਾਗਾ ਮਾਰ ਕੇ ਪਨੀਰੀ ਲਾ ਲੈਂਦੇ ਆ ਤੇ ਕੰਪਿਊਟਰ ਕਰਾ ਨਹੀਂ ਕਰਾਉਂਦੇ ਹੈਗੇ, ਜਾਂ ਖੇਤ ਦੇ ਵਿੱਚੋਂ ਡਲੀਆਂ ਨਹੀਂ ਭੰਨਦੇ, ਹਵਾ ਨਹੀਂ ਕੱਢਦੇ ਹੈਗੇ, ਤਾਂ ਜਦੋਂ ਤੁਸੀਂ ਪਾਣੀ ਭਰਦੇ ਹੋ ਹਵਾ ਨਿਕਲ ਜਾਂਦੀ ਹੈ, ਹਵਾ ਹੌਲੀ ਹੁੰਦੀ ਹੈ ਪਾਣੀ ਤੋਂ, ਉਹ ਉੱਪਰ ਆ ਕੇ ਬਾਹਰ ਚਲੀ ਜਾਂਦੀ ਹੈ, ਪਾਣੀ ਭਰ ਜਾਂਦਾ। ਪਾਣੀ ਭਰਨ ਦੇ ਨਾਲ ਇਹਦੇ ਵਿੱਚ ਹਵਾ ਰਹਿਤ ਵਾਤਾਵਰਨ ਬਣਦਾ, ਜਿਹਦੇ ਕਰਕੇ ਪੌਦਾ ਜੜ੍ਹਾਂ ਰਾਹੀਂ ਵੀ ਲੈ ਲੈਂਦਾ। ਜੇ ਜ਼ਿਆਦਾ ਘਾਟ ਆ ਗਈ ਤਾਂ ਕਨਾਲ ਦਾ ਡੇਢ ਸੌ ਤੋਂ ਦੋ ਸੌ ਢਾਈ ਸੌ ਗ੍ਰਾਮ ਤੱਕ ਚਲੇਟਡ ਲੋਹਾ ਥੱਲੇ ਵੀ ਪਾ ਸਕਦੇ ਹੋ। ਫੈਰਸ ਸਲਫੇਟ ਕਈ ਵਾਰ ਥੱਲੇ ਪਾਉਣ ਤੋਂ ਵਰਜਿਆ ਜਾਂਦਾ, ਕਿਉਂਕਿ ਜੇਕਰ ਪੀਐਚ ਵਧੀ ਹੋਈ ਹੈ ਤਾਂ ਇਹਨੇ ਥੱਲੇ ਪੈਣ ਸਾਰ ਹੀ ਲੌਕ ਲੱਗ ਜਾਣਾ, ਜਿੰਦਾ ਲਾ ਦੇਣਾ ਹੈਗਾ। ਤਾਂ ਤੁਸੀਂ ਸਪਰੇਅ ਵਿੱਚ ਪਹਿਲੀ ਤਰਜੀਹ ਦੇਣੀ ਹੈਗੀ ਆ, ਥੱਲੇ ਪਾਉਣਾ ਜਦੋਂ ਤੁਹਾਡੇ ਕੋਲੇ ਬਹੁਤ ਜ਼ਿਆਦਾ ਪ੍ਰੋਬਲਮ ਆ ਚੁੱਕੀ ਹੈਗੀ ਹੈ। ਤੇ ਇੱਕ ਹੋਰ ਛੋਟੀ ਬੇਨਤੀ ਐਡ ਕਰ ਲਓ, ਆਉਣ ਵਾਲੇ ਸਮੇਂ 'ਚ ਵੀ ਤੁਹਾਨੂੰ ਕੰਮ ਦੇਗੀ। ਜੇਕਰ ਤੁਹਾਡੇ ਖੇਤਾਂ ਵਿੱਚ ਪਨੀਰੀ ਲੱਗੀ ਹੋਈ ਹੈ ਤੇ ਪਨੀਰੀ ਤੁਸੀਂ ਲਾਉਣੀ ਹੈ, ਭਾਵੇਂ ਦਸ ਦਿਨ ਦੀ ਹੈ, ਅੱਗੇ ਪੰਦਰਾਂ ਦਿਨਾਂ ਬਾਅਦ ਲਾਉਣੀ ਹੈ, ਜਾਂ ਤੁਹਾਡੀ ਵੀਹ ਦਿਨ ਦੀ ਹੈ, ਹਫ਼ਤੇ ਬਾਅਦ ਲਾਉਣੀ ਹੈ, ਤਾਂ ਉਸ ਪਨੀਰੀ ਦੇ ਤੇਲੇ ਵਾਲੀ ਸਪਰੇਅ ਜ਼ਰੂਰ ਕਰ ਲਓ। ਚੈਸ, ਓਸ਼ੀਨ, ਪੈਕਸਾਲੋਨ ਜੋ ਵੀ ਤੁਸੀਂ ਕਰਨਾ ਕਰ ਲਓ, ਕਿਉਂਕਿ ਇਸ ਤੇ ਪਨੀਰੀ ਦੇ ਵਿੱਚ ਜੇ ਕਿਸੇ ਕਾਰਨ ਕਰਕੇ ਤੇਲੇ ਦੇ ਅੰਸ਼ ਹੈਗੇ ਆ, ਤੇਲੇ ਦੇ ਕਾਊਂਟ ਹੈਗੇ ਆ, ਤਾਂ ਉਹਨੇ ਅੱਗੇ ਜਾ ਕੇ ਹੋ ਸਕਦਾ ਤੁਹਾਡੇ ਖੇਤ ਵਿੱਚ ਬੌਣੇ ਬੂਟੇ ਵਾਇਰਸ ਦਾ ਕਾਰਨ ਬਣੇ, ਉਹ ਤੁਸੀਂ ਪਹਿਲਾਂ ਹੀ ਹੱਲ ਕਰ।